ਲੋਕ ਸਭਾ ਚੋਣਾਂ 'ਚ ਸਮਰਥਨ ਬਦਲੇ ਭਾਜਪਾ ਉਮੀਦਵਾਰ ਪਰਮਪਾਲ ਕੌਰ ਮਲੂਕਾ ਵੱਲੋਂ ਗੋਨਿਆਣਾ ਮੰਡੀ ਦੇ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ ਗਿਆ ਤੇ ਉਹਨਾਂ ਨੇ ਭਾਜਪਾ ਪਾਰਟੀ ਨੂੰ ਹੋਰ ਮਜ਼ਬੂਤੀ ਦੇਣ ਲਈ ਵਰਕਰਾਂ ਨੂੰ ਆਉਣ ਵਾਲੀਆਂ ਚੋਣਾਂ ਲਈ ਹੁਣ ਤੋਂ ਹੀ ਡਟ ਜਾਣ ਦਾ ਸੱਦਾ ਦਿੱਤਾ ਗਿਆ। ਇਸ ਦੌਰਾਨ ਭਾਜਪਾ ਦੇ ਸ਼ਹਿਰੀ ਪ੍ਰਧਾਨ ਸਰੂਪ ਚੰਦ ਸਿੰਗਲਾ, ਸਾਬਕਾ ਜ਼ਿਲ੍ਹਾ ਚੇਅਰਮੈਨ ਗੁਰਪ੍ਰੀਤ ਸਿੰਘ ਮਲੂਕਾ, ਹਲਕਾ ਇੰਚਾਰਜ ਬਲਦੇਵ ਸਿੰਘ ਆਕਲੀਆ, ਭਾਜਪਾ ਆਗੂ ਰਮੇਸ਼ ਕੁਮਾਰ ਮੱਟੂ, ਮੰਡਲ ਪ੍ਰਧਾਨ ਸੰਦੀਪ ਕੁਮਾਰ ਬਿੰਟਾ ਨੇ ਵੀ ਇਸ ਧੰਨਵਾਦੀ ਸਮਾਗਮ 'ਚ ਪਹੁੰਚੇ ਹੋਏ ਵਰਕਰਾਂ ਦਾ ਧੰਨਵਾਦ ਕੀਤਾ।
ਅੱਜ ਮੈਨੂੰ ਮੈਂ ਇੱਥੇ ਧੰਨਵਾਦੀ ਦੌਰੇ ਕਰਕੇ ਆਈ ਹਾਂ ਤੇ ਜਿਹੜੀਆਂ ਬਾਈ ਸੌ ਵੋਟਾਂ ਆਪਾਂ ਕਹਿੰਦੇ ਆ ਕਿ ਗੋਨਿਆਣਾ ਮੰਡੀ ਚੋਂ ਪਈਆਂ, ਮੈਂ ਪਹਿਲਾਂ ਵੀ ਜਿੱਥੇ ਵੀ ਗਈ ਹਾਂ, ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਬਾਈ ਸੌ ਬੰਦਿਆਂ ਨੂੰ ਆਪਾਂ ਆਪਦੇ ਵੋਟਰ ਨਾ ਗਿਣੀਏ, ਬਾਈ ਸੌ ਬੰਦਾ ਆਪਣਾ ਸਪੋਰਟਰ ਹੈ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਬੀਜੇਪੀ ਦੀ ਕਾਫੀ ਆਪੋਜੀਸ਼ਨ ਵੀ ਸੀਗੀ ਪਿੰਡਾਂ ਦੇ ਵਿੱਚ, ਆਪਣੇ ਲਈ ਕਾਫੀ ਮੁਸ਼ਕਲਾਂ ਵੀ ਸੀਗੀਆਂ, ਬੀਜੇਪੀ ਇਸ ਤੋਂ ਪਹਿਲਾਂ ਬਹੁਤੀਆਂ ਵੋਟਾਂ ਵੀ ਕਦੇ ਨਹੀਂ ਸੀ ਪਈਆਂ, ਤਾਂ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਆਪਾਂ ਨੂੰ ਪਹਿਲੀ ਵਾਰੀ ਲੋਕ ਸਭਾ ਦੇ ਵਿੱਚ ਆਪਣਾ ਕੈਂਡੀਡੇਟ ਖੜਾ ਹੁੰਦਾ, ਤਾਂ ਜਿਹੜੇ ਵੀ ਵੋਟ ਜਿਨ੍ਹਾਂ ਜਿਨ੍ਹਾਂ ਨੇ ਵੀ ਵੋਟਾਂ ਪਾਈਆਂ, ਉਹ ਇੱਕ ਤਰ੍ਹਾਂ ਨਾਲ ਬੀਜੇਪੀ ਦੇ ਸਪੋਰਟਰ ਹੁੰਦੇ ਆ, ਨਾ ਕਿ ਵੋਟਰ। ਕਿਉਂਕਿ ਨਹੀਂ ਤਾਂ ਬੰਦਾ ਮਤਲਬ ਇਹੋ ਜਿਹੀ ਪਾਰਟੀ ਜਿਹਨੇ ਕਦੇ ਪਹਿਲਾਂ ਇਲੈਕਸ਼ਨ ਨਾ ਲੜੇ ਹੋਣ, ਉਸ ਨੂੰ ਛੇਤੀ ਕੀਤੇ ਵੋਟ ਪਾਉਣ ਨੂੰ ਤਿਆਰ ਹੀ ਨਹੀਂ ਹੁੰਦਾ। ਸੋ ਹੁਣ ਬਾਈ ਸੌ ਸਪੋਰਟਰਾਂ ਦੇ ਨਾਲ ਮੈਂ ਕਹਿੰਦੀ ਆ ਵੀ ਜੇ ਆਪਾਂ ਦਸ ਦਸ ਬੰਦੇ ਵੀ ਨਾਲ ਜੋੜੀਏ ਤੇ ਗੱਲ ਕਿਤੇ ਦੀ ਕਿਤੇ ਜਾਂਦੀ ਹੈ। ਆਉਣ ਵਾਲਾ ਸਮਾਂ ਬੀਜੇਪੀ ਦਾ, ਇਹਦੇ 'ਚ ਕੋਈ ਡਾਊਟ ਨਹੀਂ, ਕਿਉਂਕਿ ਬੀਜੇਪੀ ਇੱਕੋ ਇੱਕ ਪਾਰਟੀ ਹੈ ਜਿਹਦੇ ਕੋਲੇ ਕਹਿਣ ਨੂੰ ਬਹੁਤ ਕੁਛ ਹੈ। ਜਿੰਨੀਆਂ ਵੀ ਪ੍ਰਾਪਤੀਆਂ, ਭਾਵੇਂ ਅਕਾਲੀ ਦਲ ਉਹਨਾਂ ਨੂੰ ਆਪਦੇ ਪ੍ਰਾਪਤੀਆਂ 'ਚ ਗਿਣਾਈ ਜਾਣ ਜਾਂ ਕੋਈ ਹੋਰ ਪਾਰਟੀ ਉਸ ਦਾ ਕ੍ਰੈਡਿਟ ਲਈ ਜਾਵੇ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਜਿੰਨੀਆਂ ਵੀ ਸਕੀਮਾਂ ਚੱਲ ਰਹੀਆਂ, ਜਿੰਨੀ ਵੀ ਡਿਵੈਲਪਮੈਂਟ ਹੋ ਰਹੀ ਹੈ, ਏਮਸ ਤੋਂ ਲੈ ਕੇ ਸੜਕਾਂ ਤੋਂ ਲੈ ਕੇ ਜਿਹੜੀਆਂ ਸਕੀਮਾਂ ਆਯੁਸ਼ਮਾਨ ਭਾਰਤ ਵਰਗੀਆਂ, ਜੋ ਕੁਝ ਵੀ ਚੱਲ ਰਿਹਾ ਇਸ ਟਾਈਮ ਪੋਜ਼ਿਟਿਵ, ਉਹ ਸਾਰਾ ਬੀਜੇਪੀ ਦੀ ਦੇਣ ਹੈ। ਹੋਰ ਕਿਸੇ ਵੀ ਪਾਰਟੀ ਕੋਲੇ ਕੁਝ ਵੀ ਕਹਿਣ ਨੂੰ ਨਹੀਂ ਹੈਗਾ ਸਿਵਾਏ ਇਸ ਦੇ ਵੀ ਉਹ ਜਾਂ ਤਾਂ ਕ੍ਰਿਟਿਸਿਜ਼ਮ ਕਰ ਸਕਦੇ ਆ ਦੂਜੀਆਂ ਪਾਰਟੀਆਂ ਦੇ ਬਾਰੇ, ਚੰਗਾ ਮੰਦਾ ਬੋਲੀ ਜਾਂਦੇ ਆ, ਪਰ ਅਸਲ ਦੇ ਵਿੱਚ ਪ੍ਰਾਪਤੀ ਜੇ ਦੱਸਣੀ ਹੋਵੇ ਤਾਂ ਬੀਜੇਪੀ ਇੱਕੋ ਇੱਕ ਪਾਰਟੀ ਹੈ ਜਿਹਦੇ ਕੋਲੇ ਦੱਸਣ ਨੂੰ ਕੁਝ ਹੈਗਾ। ਤੇ ਜੇ ਇੱਕ ਘੰਟਾ ਵੀ ਆਪਾਂ ਬੀਜੇਪੀ ਦੀਆਂ ਪ੍ਰਾਪਤੀਆਂ ਬਾਰੇ ਜਾਂ ਬੀਜੇਪੀ ਦੀ ਲੀਡਰਸ਼ਿਪ ਬਾਰੇ ਬੋਲੀ ਜਾਈਏ ਤਾਂ ਸਮਾਂ ਘੱਟ ਪੈ ਜਾਂਦਾ। ਸੋ ਆਪਾਂ ਨੂੰ ਮੈਂ ਇਹ ਕਹਿੰਦੀ ਆ ਕਿ ਵੋਟਾਂ ਮੰਗਣੀਆਂ, ਪ੍ਰਾਪਤ ਕਰਨੀਆਂ ਇੰਨੀਆਂ ਔਖੀਆਂ ਨਹੀਂ, ਸਿਰਫ ਬਸ ਪੋਜ਼ਿਟਿਵ ਰਹਿ ਕੇ, ਇੱਕ ਆਸ ਲਾ ਕੇ ਕਿ ਆਉਣ ਵਾਲਾ ਸਮਾਂ ਬੀਜੇਪੀ ਦਾ ਹੈ। ਜੇ ਆਪਾਂ ਆਪਣੀ ਸਹੀ ਮੈਸੇਜ, ਸਹੀ ਤੌਰ ਨਾਲ ਜੋ ਵੀ ਬੀਜੇਪੀ ਦੀਆਂ ਪ੍ਰਾਪਤੀਆਂ ਜਾਂ ਸਕੀਮਾਂ ਹੈ, ਜੇ ਆਪਾਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਤਾਂ ਕੋਈ ਮਤਲਬ ਨਹੀਂ ਕਿ ਆਪਾਂ ਨੂੰ ਵੋਟਾਂ ਨਾ ਪੈਣ। ਹੁਣ ਕੀ ਹੋ ਰਿਹਾ ਹੈ, ਜੇ ਘਰਾਂ ਦੀ ਸਕੀਮ ਹੈ ਉਹ ਬੀਜੇਪੀ ਦੀ ਹੈ, ਪਰ ਕਿਉਂਕਿ ਉਹਦੀ ਜਿਹੜੀ ਚਿੱਠੀ ਹੁੰਦੀ ਹੈ ਉਹ ਐਮਸੀ ਸਾਹਿਬਾਨ ਜਿਹੜੇ ਲੈ ਕੇ ਜਾਂਦੇ ਆ ਲੋਕਾਂ ਤੱਕ, ਤਾਂ ਉੱਥੇ ਜਾ ਕੇ ਉਹ ਕੋਈ ਦੱਸਦਾ ਵੀ ਇਹ ਆਮ ਆਦਮੀ ਪਾਰਟੀ ਨੇ ਦਿੱਤਾ ਹੈ ਘਰ ਤੈਨੂੰ, ਕੋਈ ਦੱਸਦਾ ਹੈ ਬਾਦਲ ਦਲ ਨੇ ਦਿੱਤਾ ਹੈ, ਤੇ ਉਹਦੀ ਜਿਹੜੀ ਸਹੀ ਕ੍ਰੈਡਿਟ ਬੀਜੇਪੀ ਨੂੰ ਨਹੀਂ ਮਿਲ ਪਾ ਰਿਹਾ। ਰੌਲਾ ਇਸ ਗੱਲ ਦਾ ਹੀ ਹੈ। ਉਹਦੇ ਵਾਸਤੇ ਆਪਣੇ ਵਾਸਤੇ ਇਹ ਵੀ ਜ਼ਰੂਰੀ ਹੋ ਜਾਂਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਰਪੰਚੀ ਦੀਆਂ ਚੋਣਾਂ 'ਚ, ਬਲਾਕ ਸੰਮਤੀ ਦੀਆਂ ਚੋਣਾਂ 'ਚ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ 'ਚ, ਮਿਊਨਿਸਪੈਲਿਟੀ ਦੀਆਂ ਚੋਣਾਂ 'ਚ ਵੱਧ ਚੜ੍ਹ ਕੇ ਆਪਣੇ ਕੈਂਡੀਡੇਟ ਖੜ੍ਹੇ ਕਰੀਏ, ਉਹਨਾਂ ਨੂੰ ਜਿਤਾਈਏ, ਤਾਂ ਕਿ ਜਦੋਂ ਸਕੀਮਾਂ ਕਮੇਟੀਆਂ ਰਾਹੀਂ, ਸਰਪੰਚਾਂ ਰਾਹੀਂ ਚੱਲਦੀਆਂ ਤਾਂ ਉਹ ਕ੍ਰੈਡਿਟ ਉਸੇ ਪਾਰਟੀ ਨੂੰ ਚਲਿਆ ਜਾਂਦਾ ਜਿਹੜੀ ਪਾਰਟੀ ਦਾ ਸਰਪੰਚ ਜਾਂ ਕਮੇਟੀ ਹੁੰਦੀ ਹੈ। ਤਾਂ ਬਹੁਤ ਜ਼ਰੂਰੀ ਹੈ ਜਿਹੜੀਆਂ ਚੋਣਾਂ ਆਉਣਗੀਆਂ ਕਮੇਟੀਆਂ ਦੀਆਂ ਜਾਂ ਪੰਚਾਇਤਾਂ ਦੀਆਂ, ਉਹਨਾਂ 'ਚ ਪਾਰਟ ਲੈ ਕੇ ਆਪਣੇ ਉਮੀਦਵਾਰਾਂ ਨੂੰ ਜਿਤਾਉਣਾ, ਵਧੀਆ ਉਮੀਦਵਾਰ ਖੜ੍ਹੇ ਕਰਨੇ। ਪਹਿਲੀ ਗੱਲ ਤਾਂ ਵਧੀਆ ਉਮੀਦਵਾਰ ਜਿਨ੍ਹਾਂ ਦਾ ਅਕਸ ਵਧੀਆ ਹੋਵੇ, ਜਿਹੜੇ ਵੋਟਾਂ ਲੈ ਸਕਣ, ਜਿਨ੍ਹਾਂ ਨੂੰ ਆਪਾਂ ਜਿਤਾ ਸਕੀਏ, ਉਹਨਾਂ ਨੂੰ ਖੜ੍ਹਾ ਕਰਕੇ ਆਪਾਂ ਕਮੇਟੀਆਂ ਆਪਦੀਆਂ ਬਣਾਈਏ, ਫਿਰ ਆਪਾਂ ਸਕੀਮਾਂ ਦਾ ਕ੍ਰੈਡਿਟ ਜਿਹੜਾ ਲੈ ਪਾਵਾਂਗੇ ਤੇ ਲੋਕਾਂ ਤੱਕ ਇਹ ਗੱਲ ਪਹੁੰਚਾ ਪਾਵਾਂਗੇ। ਜੇ ਆਪਾਂ ਇੰਨਾ ਕਰ ਸਕੇ ਤਾਂ ਬੀਜੇਪੀ ਨੂੰ ਕੋਈ ਨਹੀਂ ਹਰਾ ਸਕਦਾ, ਕਿਉਂਕਿ ਕਿਸੇ ਵੀ ਹੋਰ ਪਾਰਟੀ ਕੋਲੇ ਕੁਝ ਕਹਿਣ ਨੂੰ ਹੀ ਹੈ ਨਹੀਂ। ਆਪਣੇ ਬਾਰੇ ਕੁਝ ਮਾੜਾ ਕਹਿਣ ਨੂੰ ਬੀਜੇਪੀ ਬਾਰੇ ਕਿਸੇ ਕੋਲੇ ਨਹੀਂ ਹੈਗਾ ਵੀ ਆਹ ਬੀਜੇਪੀ ਦੇ ਵਿੱਚ ਆਹ ਨੁਕਸ ਹੈ। ਸਿਰਫ ਇਹ ਹੈ ਕਿ ਅਫਵਾਹਾਂ ਫੈਲਾਈਆਂ ਗਈਆਂ ਜਿਨ੍ਹਾਂ ਨੂੰ ਆਪਾਂ ਸ਼ਾਇਦ ਕਵਰ ਨਹੀਂ ਕਰ ਸਕੇ, ਸਮਾਂ ਥੋੜ੍ਹਾ ਸੀ, ਪਰ ਹੁਣ ਕਿਉਂਕਿ ਆਪਾਂ ਗਿਣਤੀ 'ਚ ਵੀ ਬਹੁਤ ਵੱਧ ਚੁੱਕੇ ਹਾਂ। ਇਸ ਹਲਕੇ ਦੇ ਵਿੱਚ, ਪੂਰੇ ਬਠਿੰਡੇ ਹਲਕੇ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਸਪੋਰਟਰ ਹੈਗੇ ਆਪਣੇ ਕੋਲੇ, ਵਰਕਰ ਹੈਗੇ ਆ। ਇੱਕ ਲੱਖ ਦਸ ਹਜ਼ਾਰ ਬੰਦਾ ਜੇ ਆਪਣੀਆਂ ਸਕੀਮਾਂ ਬਾਰੇ ਹਲਕੇ ਦੇ ਵਿੱਚ ਦੱਸਣ ਲੱਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਬੀਜੇਪੀ ਇੱਕ ਵਾਰੀ ਵਿਧਾਨ ਸਭਾ 'ਚ ਆ ਗਈ ਮੁੜ ਕੇ ਕਦੇ ਇੱਥੇ ਇੱਥੋਂ ਜਾਊਗੀ। ਸੋ ਡਟ ਕੇ ਆਪਾਂ ਕੰਮ ਕਰੀਏ। ਬਾਕੀ ਜੋ ਵੋਟਾਂ ਆਪਾਂ ਪਹਿਲਾਂ ਛੱਤੀ ਹਜ਼ਾਰ ਤੇ ਸੀ, ਇੱਕ ਲੱਖ ਦਸ ਹਜ਼ਾਰ ਤੇ ਪਹੁੰਚ ਗਏ। ਬਠਿੰਡਾ ਹਲਕਾ ਹੀ ਇੱਕੋ ਇੱਕ ਹਲਕਾ ਹੈ ਜਿਹਦੇ ਹਰ ਹਲਕੇ ਦੇ ਵਿੱਚ ਵੋਟ ਵਧੀ ਹੈ। ਕਿਸੇ 'ਚ ਡੇਢ ਗੁਣਾ ਹੋ ਗਈ, ਕਿਸੇ 'ਚ ਚਾਰ ਗੁਣਾ ਵੀ ਹੋ ਗਈ, ਕਿਉਂਕਿ ਬਠਿੰਡਾ ਅਰਬਨ ਦੇ ਵਿੱਚ ਪਿਛਲੀ ਵਾਰੀ ਤੇਰਾਂ ਹਜ਼ਾਰ ਵੋਟਾਂ ਪਈਆਂ ਸੀ ਜਿਹੜੀਆਂ ਵੱਧ ਕੇ ਛੱਤੀ ਹਜ਼ਾਰ ਹੋ ਗਈਆਂ। ਸੋ ਆਪਣੇ ਹਰ ਵਿਧਾਨ ਸਭਾ ਦੇ ਵਿੱਚ ਵੋਟ ਵਧੀ ਹੈ, ਕੋਈ ਹੋਰ ਹਲਕਾ ਨਹੀਂ ਜਿੱਥੇ ਵੋਟ ਹਰ ਹਲਕੇ ਦੇ ਵਿੱਚ ਵਧੀ ਹੋਵੇ। ਜਿਵੇਂ ਕਿ ਜਲੰਧਰ, ਹੁਸ਼ਿਆਰਪੁਰ ਦੇ ਵਿੱਚ ਕੁਝ ਅਜਿਹੇ ਹਲਕੇ ਵੀ ਹੈ ਜਿੱਥੇ ਬੀਜੇਪੀ ਨੂੰ ਪਹਿਲਾਂ ਵੋਟਾਂ ਵੱਧ ਪੈਂਦੀਆਂ ਸੀ ਪਰ ਇਸ ਵਾਰ ਘਟ ਗਈਆਂ। ਸੋ ਬਠਿੰਡਾ ਇੱਕੋ ਇੱਕ ਹਲਕਾ ਜਿਹਨੇ ਸਾਰੇ ਵਿਧਾਨ ਸਭਾ ਦੇ ਵਿੱਚ ਵੋਟਾਂ ਵਧਾਈਆਂ ਆਪਣੀਆਂ। ਸੋ ਇਹ ਵੀ ਇੱਕ ਵਧਾਈ ਦੇ ਪਾਤਰ ਹੋ, ਇਸ ਕਰਕੇ ਖੁਸ਼ੀ ਦੀ ਗੱਲ ਹੈ।
ਪਰ ਆਪਾਂ ਹੁਣ ਇਸ ਕੰਮ ਨੂੰ ਹੋਰ ਅੱਗੇ ਲੈ ਕੇ ਜਾਈਏ, ਆਪਾਂ ਆਪਣੀ ਸਰਕਾਰ ਬਣਾਈਏ। ਉਹ ਸਰਕਾਰ ਬਣਾਉਣ ਦਾ ਫਾਇਦਾ ਇਕੱਲਾ ਬੀਜੇਪੀ ਦੇ ਵਰਕਰਾਂ ਨੂੰ ਨਹੀਂ ਹੋਊਗਾ, ਮੈਂ ਕਹਿੰਦੀ ਹਾਂ ਸਾਰੇ ਪੰਜਾਬ ਨੂੰ ਹੋਊਗਾ, ਕਿਉਂਕਿ ਪੰਜਾਬ ਨੂੰ ਮਿਸਲੀਡ ਕਰਕੇ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਗਈ, ਕਦੇ ਬੀਜੇਪੀ ਦੇ ਖਿਲਾਫ ਕਿਸਾਨ ਅੰਦੋਲਨ ਸ਼ੁਰੂ ਕੀਤਾ ਗਿਆ। ਸੋ ਜੋ ਕੁਝ ਵੀ ਹੋ ਰਿਹਾ ਉਹ ਪੰਜਾਬ ਦੀ ਤਰੱਕੀ ਦੇ ਹਿੱਤ ਵਿੱਚ ਨਹੀਂ ਹੈਗਾ। ਜੇ ਆਪਾਂ ਬੀਜੇਪੀ ਨੂੰ ਇਸ ਤੋਂ ਬਾਅਦ ਆਉਣ ਤੋਂ ਰੋਕਦੇ ਹਾਂ, ਹੁਣ ਤੱਕ ਜੋ ਹੋਣਾ ਸੀ ਹੋ ਗਿਆ, ਜੋ ਨੁਕਸਾਨ ਪੰਜਾਬ ਦਾ ਹੋਣਾ ਸੀ ਹੋ ਗਿਆ, ਪਰ ਹੁਣ ਬਹੁਤ ਜ਼ਰੂਰੀ ਹੈ ਕਿ ਇੱਕ ਵਾਰੀ ਜ਼ਰੂਰ ਇਹੋ ਜਿਹੀ ਸਰਕਾਰ ਪੰਜਾਬ 'ਚ ਆਵੇ ਜਿਹੜੀ ਤਰੱਕੀ ਕਰ ਸਕਦੀ ਹੋਵੇ, ਜਿਹਦਾ ਕੇਂਦਰ ਨਾਲ ਤਾਲਮੇਲ ਸਹੀ ਹੋਵੇ। ਇਹ ਪੰਜਾਬ ਦੇ ਹਿੱਤ 'ਚ ਹੈ। ਸੋ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਹਾਡੀ ਮਿਹਨਤ ਸਦਕਾ ਹੀ ਆਪਾਂ ਨੂੰ ਇੰਨੀਆਂ ਵੋਟਾਂ ਪਈਆਂ। ਤੁਹਾਡੀ ਮਿਹਨਤ ਸਾਡੇ ਸਿਰ ਮੱਥੇ ਤੇ ਹੈ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਹਾਂ। ਜੋ ਅੱਜ ਅਸੀਂ ਗੋਨਿਆਣਾ ਮੰਡੀ ਦੇ ਵਿੱਚ ਗੋਨਿਆਣਾ ਮੰਡਲ ਦੇ ਵਰਕਰਾਂ ਦਾ, ਅਹੁਦੇਦਾਰਾਂ ਦਾ ਧੰਨਵਾਦ ਕਰਨ ਵਾਸਤੇ ਇਹ ਮੀਟਿੰਗ ਰੱਖੀ ਸੀ, ਜਿੱਥੇ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਵੱਲੋਂ ਕੀਤੇ ਗਏ ਕੰਮ ਦੇ ਸਬੰਧ ਦੇ ਵਿੱਚ ਧੰਨਵਾਦ ਕੀਤਾ, ਕਿਉਂਕਿ ਪਿਛਲੀ ਵਾਰੀ ਛੇ ਸੌ ਕੁਛ ਵੋਟਾਂ ਪਈਆਂ ਸੀ ਬੀਜੇਪੀ ਨੂੰ ਇੱਥੋਂ, ਹੁਣ ਜਿਹੜੀਆਂ ਵੱਧ ਕੇ ਬਾਈ ਸੌ ਹੋ ਗਈਆਂ ਤੇ ਇਹ ਮੰਡਲ ਦੇ ਵਿੱਚ ਵੀ ਵੋਟਾਂ ਕਾਫੀ ਵੱਧ ਪਈਆਂ। ਇਸ ਕਰਕੇ ਅਸੀਂ ਇਹਨਾਂ ਦਾ ਧੰਨਵਾਦ ਕਰਨ ਆਏ ਸੀ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਸੇ ਤਰ੍ਹਾਂ ਮਿਹਨਤ ਕਰਦੇ ਰਹਿਣਗੇ ਤੇ ਅਗਲੀ ਸਰਕਾਰ ਵਿਧਾਨ ਸਭਾ ਦੇ ਵਿੱਚ ਬੀਜੇਪੀ ਦੀ ਬਣੂਗੀ। ਸੋ ਅਸੀਂ ਇਹਨਾਂ ਸਪੋਰਟਰਾਂ ਦਾ, ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕਰਨ ਆਏ ਸੀ ਤੇ ਨਾਲ ਹੀ ਇਹਨਾਂ ਨੂੰ ਇਹ ਵੀ ਕਹਿਣ ਆਏ ਸੀ ਕਿ ਹੁਣ ਅਸੀਂ ਪੰਚਾਇਤੀ ਅਤੇ ਮਿਊਨਿਸਪੈਲਿਟੀ ਦੀਆਂ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ, ਬੀਜੇਪੀ ਦੇ ਕੈਂਡੀਡੇਟਸ ਨੂੰ ਜਿਤਾਉਣਾ ਤੇ ਆਉਣ ਵਾਲੀ ਸਰਕਾਰ ਬੀਜੇਪੀ ਦੀ ਲੈ ਕੇ ਆਉਣੀ ਹੈ। ਵਧੀਆ ਐਕਸਪੀਰੀਅੰਸ ਸੀ ਚੋਣ ਦਾ, ਵੈਸੇ ਵਧੀਆ ਐਕਸਪੀਰੀਅੰਸ ਸੀ, ਪਰ ਪਰਿਵਾਰ ਪਹਿਲਾਂ ਵੀ ਚੋਣਾਂ ਲੜਦਾ ਰਿਹਾ, ਇਸ ਕਰਕੇ ਪਹਿਲਾਂ ਨਹੀਂ ਕਹਿ ਸਕਦੇ। ਚੋਣਾਂ ਵੱਖ-ਵੱਖ ਤਰ੍ਹਾਂ ਦੀਆਂ ਅਸੀਂ ਲੜਦੇ ਰਹੇ ਹਾਂ। ਮੇਰੇ ਹਸਬੈਂਡ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਵੀ ਇੱਥੋਂ ਲੜੇ ਹੈ। ਸੋ ਫਿਰ ਵੀ ਕਿਉਂਕਿ ਮੈਂ ਨਿੱਜੀ ਤੌਰ ਤੇ ਪਹਿਲੀ ਵਾਰ ਇਲੈਕਸ਼ਨ ਲੜੀ ਸੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਕਾਫੀ ਉਤਸ਼ਾਹ ਸੀ ਸਾਡੇ ਸਪੋਰਟਰਾਂ ਦੇ ਵਿੱਚ ਔਰ ਵੋਟਾਂ ਵੀ ਕਾਫੀ ਵਧੀਆ ਪਹਿਲਾਂ ਨਾਲੋਂ।